ਕਾਲੀ ਵਿੱਚ ਯੂਐਸਏ ਚ ਬਾਡੀ ਬਿਲਡਿੰਗ ਮੁਕਾਬਲੇ ਕਰਵਾਏ ਗਏ ਸਨ ਜਿਸ ਵਿੱਚ ਪੰਜਾਬ ਦੇ ਦੋ ਨੌਜਵਾਨਾਂ ਨੇ ਸੋਨੇ ਦੇ ਮੈਡਲ ਜਿੱਕੇ ਪੰਜਾਬ ਤੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ ਇਸ ਮੌਕੇ ਨੌਜਵਾਨ ਤੇਜਿੰਦਰ ਤੇ ਹਿਮਾਂਸ਼ੂ ਨੇ ਦੱਸਿਆ ਕਿ ਉਹਨਾਂ ਨੂੰ ਬਹੁਤ ਵਧੀਆ ਮਾਣ ਮਹਿਸੂਸ ਹੋ ਰਿਹਾ ਹੈ ਕਿ ਉਹਨਾਂ ਨੇ ਆਪਣੇ ਭਾਰਤ ਤੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਨਾਲ ਹੀ ਉਹਨਾਂ ਨੇ ਨੌਜਵਾਨਾਂ ਨੂੰ ਵੀ ਨਸ਼ਾ ਤੋਂ ਦੂਰ ਰਹਿ ਕੇ ਇਸ ਤਰ੍ਹਾਂ ਦੇ ਮੁਕਾਬਲੇ ਦੇ ਵਿੱਚ ਹਿੱਸਾ ਲੈਣ ਲਈ ਪ੍ਰੇਰਿਤ ਕੀਤਾ ਜਾਨਾ ਹੈ ਤੁਹਾਡਾ ਤੇਜਿੰਦਰ ਸਿੰਘ ਤੇਜਿੰਦਰ ਸਿੰਘ ਜੀ ਕਿੱਥੋਂ ਦੇ ਰਹਿਣ ਵਾਲੇ ਹੋ ਮੈਂ ਜੀ ਹਰਿਆਣਾ ਦੇ ਰਹਿਣ ਵਾਲਾ ਫਤਿਹਪੁਰ। ਜੀ ਤੁਸੀਂ ਇਹ ਬੋਡਿੰਗ ਦੇ ਖੇਤਰ ਦੇ ਵਿੱਚ ਮੈਡਲ ਹਾਸਲ ਕੀਤੇ ਆ ਕਿਹੜੀ ਜਗ੍ਹਾ ਕੰਪੀਟੀਸ਼ਨ ਹੋਇਆ ਸੀਗਾ ਤੇ ਕੀ ਕੰਨ ਕਰਦੇ ਸਾਡਾ ਜੀ ਕੰਪੀਟੀਸ਼ਨ THAILAND ਵਿੱਚ ਹੋਇਆ ਸੀ। ਦੋ ਤਰੀਕ ਨੂੰ ਸੀ ਗਏ ਤੇ ਉੱਥੋਂ ਬਹੁਤ ਵਧੀਆ ਐਕਸਪੀਰੀਅੰਸ ਆ ਤੇ ਮੈਂ ਆਪਣੇ weight category ਵਿੱਚ gold medal ਜਿੱਤ ਕੇ ਉਸ ਤੋਂ ਬਾਅਦ ਚ overall championship ਜਿੱਤ ਕੇ pro guard ਵੀ ਹਾਸਲ ਕੀਤਾ ਜੀ। ਕਿਹੜੀ ਫੈਡਰੇਸ਼ਨ ਵੱਲੋਂ ਇਹ ਸਪਰਵਾਈਜ਼ ਸਾਡੇ UWSFF ਯੂਨਾਈਟਿਡ ਵਰਲਡ ਫਿਟਨੈਸ ਸਪੋਰਟਸ ਐਂਡ ਫਿਟਨੈਸ ਫੈਡਰੇਸ਼ਨ ਕਿਨੇ ਕੰਟਰੀਆਂ ਵੱਲੋਂ ਇਸ ਟੂਰ ਵਿੱਚ ਪਾਰਟਿਸਪੇਟ ਕੀਤਾ ਗਿਆ ਉੱਥੇ ਕਾਫੀ ਕੰਟਰੀਆਂ ਨੇ ਪਾਰਟਿਸਪੀਕੇਟ ਕੀਤਾ ਗਿਆ ਸੀ ਤਾਂ ਫਿਲੀਪੀਨ ਇੰਗਲੈਂਡ థਾਈਲੈਂਡ ਦੇ ਵੀ ਕੁਝ ਹੋਰ ਵੀ ਆਲੇ ਦੁਆਲੇ ਦੇ ਬਹੁਤ ਦੇਸ਼ਾਂ ਦੇ ਲੋਕ ਉੱਥੇ ਅੰਡਾਰੀਆ ਤਲੀਵ ਬਹੁਤ ਆਈ ਸੀ ਤੁਸੀਂ ਸੈਂਕੜੇ ਮੌਸਮਾਂ ਵਿੱਚ ਤੁਸੀਂ ਕੋਰਟਾਂ 올ਡ ਫੈਲਡ ਜਿੱਤੇ ਆਵਰਲ ਜੀ ਸੋ ਇਹੋ ਜਿਹਾ ਫੀਲ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ ਬਹੁਤ ਪ੍ਰਾਊਡ ਮੀ ਫੀਲ ਹੋ ਰਿਹਾ ਪਹਿਲੀ ਵਾਰੀ ਮੈਂ ਵਾਲੇ ਇੰਟਰਨੈਸ਼ਨਲ ਮੈਡਲ ਜਿੱਤ ਕੇ ਬਹੁਤ ਮਾਣ ਮਹਿਸੂਸ ਕਰ ਰਹੇ ਆ ਜੀ। ਸਭ ਤੋਂ ਪਹਿਲਾਂ ਤੁਸੀਂ ਕਿੱਥੇ ਇੰਟਰਨੈਸ਼ਨਲ ਲੈਵਲ ਦੀ ਜਸਟੀਫਾਈ ਕਰਦੇ ਹੋ? ਹਾਂ ਜੀ ਸਰ ਮੈਂ ਤਕਰੀਬਨ ਸਾਰੇ ਕੰਪੀਟੀਸ਼ਨ ਜਿੱਤ ਚੁੱਕਿਆ ਹਾਂ ਮਿਸਟਰ ਪੰਜਾਬ ਪਿਛਲੇ ਸਾਲ ਮਿਸਟਰ ਪੰਜਾਬ ਜਿੱਤਿਆ ਸੀ ਉਸ ਤੋਂ ਪਹਿਲਾਂ ਨਾਰਥ ਇੰਡੀਆ ਵਿੱਚ ਜਿੱਤ ਚੁੱਕਿਆ ਤੇ ਮਿਸਟਰ ਇੰਡੀਆ ਵਿੱਚ ਵੀ 골ਡ ਮੈਡਲ ਮੇਰਾ ਹੈਗਾ ਜੀ। ਬਾਕੀ ਹੋਰ ਆਦੇਵਾਲੇ ਸਾਰੇ ਕੰਪੀਟੀਸ਼ਨ ਜਿੱਤ ਗਏ ਤੇ ਕਾਫੀ ਮਾਣ ਮਹਿਸੂਸ ਕਰਦਾ ਹਾਂ। Aim ਕੀ ਆ ਜੀ ਤੁਹਾਡਾ? Aim ਆ ਜੀ ਹੋਰ ਅੱਗੇ ਇੰਟਰਨੈਸ਼ਨਲ ਮੈਡਲ ਜਿੱਤ ਕੇ ਵਰਲਡ ਲੈਵਲ ਤੇ ਹੋਰ ਵੀ ਨਾਮ ਚਮਕਾਉਣਾ ਚਾਹੁੰਦਾ ਜੀ ਆਪਣੇ ਘਰਦਿਆਂ ਦਾ ਆਪਣਾ ਆਪਣੇ ਸ਼ਹਿਰ ਦਾ ਆਪਣੇ ਦੇਸ਼ ਦਾ ਬਹੁਤ سارے ਨੌਜਵਾਨ ਜਿਹੜੇ ਬੋਡੀ ਬਿਲਡਿੰਗ ਦੇ ਖੇਤਰ ਨਾਲ ਸੰਬੰਧ ਰੱਖਦੇ ਨੇ ਮੁਕਾਬਲੇ ਵਿੱਚ ਚੈਸ ਕਰੁੰਦੇ ਨੇ ਆਪਣੇ ਪੱਧਰ ਤੇ ਸਾਰਾ ਕੰਮ ਕਰਦੇ ਨੇ ਅਸਲ ਸਰਕਾਰਾਂ ਵੱਲੋਂ ਪ੍ਰਸ਼ਾਸਨ ਵੱਲੋਂ ਨਹੀਂ ਸਾਥ ਦਿੱਤਾ ਜਾਂਦਾ ਇਹ ਦੇਖ ਕੇ ਹਾਂ ਜੀ ਸਰ ਇਹ ਗੱਲ ਬਿਲਕੁਲ ਸੱਚ ਹੈ ਜੀ ਕੋਈ ਵੀ ਸਾਥ ਦੇਣ ਨੂੰ ਤਿਆਰ ਨਹੀਂ ਹੈਗਾ ਫਿਲਹਾਲ ਹਜੇ ਤੱਕ ਕਿਸੇ ਵੀ ਸਰਕਾਰ ਵੱਲੋਂ ਜਾਂ ਕਿਸੇ ਵੀ ਲੀਡਰ ਵੱਲੋਂ ਕੋਈ ਵੀ 1 ਰੁਪਏ ਦੀ ਕਿਸੇ ਨੂੰ ਕੋਈ ਮਦਦ ਨਹੀਂ ਕੀਤੀ ਗਈ ਹੁਣ ਤੱਕ ਜਿੰਨਾ ਵੀ ਇੱਥੇ ਤੱਕ ਪਹੁੰਚਣ ਵਿੱਚ ਮੇਰੇ ਘਰਦਿਆਂ ਦਾ ਤੇ ਮੇਰਾ ਆਪਣਾ ਯੋਗਦਾਨ ਹੈ ਹਜੇ ਤੱਕ ਕਿਸੇ ਨੇ ਕੋਈ ਪੁੱਛਿਆ ਵੀ ਨਹੀਂ ਕਿ ਤੁਹਾਨੂੰ ਟਿਕਟ ਦੀ ਜਾਂ ਸਪਾਂਸਰਸ਼ਿਪ ਦੀ ਕਿਸੇ ਚੀਜ਼ ਦੀ ਲੋੜ ਹੈਗੀ ਜਾਂ ਨਹੀਂ ਹੈਗੀ ਹਜੇ ਤੱਕ ਜੋ ਵੀ ਕਰ ਰਹੇ ਹਾਂ ਸਾਰਾ ਕੁਝ ਆਪਣੀ ਮਿਹਨਤ ਤੇ ਆਪਣੇ ਪੈਸਿਆਂ ਤੇ ਆਪਣੇ ਆਪ ਹੀ ਕਰ ਰਹੇ ਹਾਂ ਜੀ। ਕਿਹੜਾ ਨਾਮ ਹੈ ਭਾਜੀ ਮੇਰਾ ਨਾਮ ਹਿਮਾਂਸ਼ੂ ਤਾਂ ਕਿਆਰ ਹੈ ਜੀ? ਹਿਮਾਂਸ਼ੂ ਜੀ ਤੁਸੀਂ ਵੀ THAILAND ਦੇ ਵਿੱਚ ਜੋ ਕੰਪੀਟੀਸ਼ਨ ਹੋਇਆ ਸੀ ਉਸ ਵਿੱਚ ਪਾਰਟਿਸਿਪੇਟ ਕੀਤਾ ਸੀ ਕੀ ਰਿਜ਼ਲਟ ਰਿਹਾ ਤੁਹਾਡਾ? ਸਰ ਮੇਰਾ ਰਿਜ਼ਲਟ ਸਰ ਮੈਂ ਡਬਲ 골ਡ ਤੇ ਇੱਕ ਸਿਲਵਰ ਮੈਡਲ ਆਪਣੀ ਕੈਟਾਗਰੀ ਚ ਕੀਤਾ ਆ ਮੇਰਾ ਇੱਕ ਜੂਨੀਅਰ ਤੇ ਇੱਕ ਸੀਨੀਅਰ ਦੇ ਵਿੱਚ 골ਡ ਆਇਆ ਤੇ ਇੱਕ ਜੂਨੀਅਰ ਦੇ ਵਿੱਚ ਸੈਕੰਡ ਪਲੇਸ ਆਈ ਹੈ ਮੇਰੀ ਤੁਸੀਂ ਕਿੰਨੇ ਸਮੇਂ ਤੋਂ ਤੁਸੀਂ ਇਹ ਬੋਡੀ ਬਿਲਡਿੰਗ ਕਿ ਕਰਦੇ ਹੋ ਸਰ ਵੈਸੇ ਮੈਂ ਫਿਟਨੈਸ ਪ੍ਰੋਫੈਸ਼ਨ ਦੇ ਵਿੱਚ 6 ਸਾਲਾਂ ਤੋਂ ਆਪਣੀ ਜਰਨੀ ਪ੍ਰੋਸੀਡ ਕਰ ਰਿਹਾ ਹਾਂ ਬਟ ਕੰਪੀਟੀਟਿਵ ਬੋਡੀ ਬਿਲਡਿੰਗ ਮੈਂ ਲਾਸਟ ਈਅਰ ਤੋਂ ਸ਼ੁਰੂ ਕੀਤੀ ਹੈ ਜੀ ਭਾਜੀ 22 ਸਾਲ ਦੀ ਉਮਰ 'ਚ ਹੋ ਕੇ ਆਪਣੇ ਦੇਸ਼ ਨੂੰ ਦੂਜੀ ਕੰਟਰੀ 'ਚ ਰਿਪਰੈਜ਼ੈਂਟ ਕਰਨਾ ਸਰ ਮੇਰੇ ਲਈ ਬਹੁਤ ਵੱਡੀ ਮਾਣ ਦੀ ਗੱਲ ਹੈ ਮੇਰਾ ਫਰਸਟ ਇੰਟਰਨੈਸ਼ਨਲ ਕੰਪੀਟੀਸ਼ਨ ਸੀ ਮੈਂ ਆਪਣੇ ਫਰਸਟ ਇੰਟਰਨੈਸ਼ਨਲ ਕੰਪੀਟੀਸ਼ਨ ਦੇ ਵਿੱਚ ਜਿੱਤ ਹਾਸਲ ਕੀਤੀ ਹੈ ਤੇ ਆਪਣੇ ਘਰ ਪਰਿਵਾਰ ਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਕੇ ਆਇਆ ਹਾਂ ਜੀ ਏਮ ਕੀ ਹੈ ਸਰ ਮੇਰਾ ਇਹੀ ਏਮ ਹੈ ਜੀ ਕਿ ਮੈਂ ਸਾਰੇ ਯੂਥ ਨੂੰ ਐਸਟੀ 'ਚ ਅੱਗੇ ਵਧਾਵਾਂ ਸਹੀ ਤਰੀਕੇ ਨਾਲ ਵਧਾਵਾਂ ਨਸ਼ੇ ਪੱਤੇ ਤੋਂ ਦੂਰ ਰੱਖਾਂ ਤੇ ਫਿਟਨੈਸ 'ਚ ਹੋਰ ਉਹਨਾਂ ਨੂੰ ਅੱਗੇ ਵਧਾਵਾਂ ਪਾਉਂਦੇ ਕਿ ਅੱਜ ਦੇ ਸਮੇਂ ਦੇ ਵਿੱਚ ਇਹਦਾ ਯੂਥ ਹੈ ਨੌਜਵਾਨੀ ਹੈ ਉਸ ਜ਼ਿਆਦਾਤਰ ਜਿਹੜਾ ਨਸ਼ਿਆਂ ਦੇ ਵਿੱਚ ਗਲਤਾਂ ਕਰ ਦਿੱਤੀ ਹੈ ਬਿਲਕੁਲ ਸਰ ਇੱਕ ਤੁਹਾਡੇ ਵਰਗੇ ਦੋਸਤਾਂ ਨੇ ਦੇਸ਼ ਦਾ ਨਾਮ ਰੋਸ਼ਨ ਕਰ ਰਿਹਾ ਆਪਣੀ ਸਿਹਤ ਅਤੇ ਇਸ ਜਿਹੜਾ ਕਿੰਨਾ ਸੁਹਾਦ ਦਿੱਤਾ ਹਾਂ ਇਸ ਤਰ੍ਹਾਂ ਵੇਖਦੇ ਹਾਂ ਅੱਜ ਦੇ ਇਸ ਸਮੇਂ ਦੇ ਵਿੱਚ ਇਸ ਤਰ੍ਹਾਂ ਜੋ ਨਸ਼ਿਆਂ ਦਾ ਦਰਤ ਵਧ ਰਿਹਾ ਜਾ ਰਿਹਾ ਹੈ ਦੇਖੀ ਸਰਕਾਰਾਂ ਦਾ ਪ੍ਰਸ਼ਾਸਨ ਕਿਹੋ ਜਿਹਾ ਹੈ ਸਰ ਸਰਕਾਰਾਂ ਨੂੰ ਤਾਂ ਇਹ ਹੀ ਮੇਰੇ ਵੱਲੋਂ ਅਪੀਲ ਹੈਗੀ ਹੈ ਕਿ ਨਸ਼ੇ ਪੱਤੇ ਨੂੰ ਥੋੜਾ ਕੰਟਰੋਲ ਕਰਕੇ ਯੂਥ ਨੂੰ ਸਹੀ ਰਾਹ ਵੱਲ ਪਾਓ ਕਿ ਉਹਨਾਂ ਨੂੰ ਚੰਗੀ ਸਿੱਖਿਆ ਦੋ ਕਿ ਤੁਸੀਂ ਆਪਣੇ ਸਿਹਤ ਤੋਂ ਵੱਧ ਕੇ ਤੁਹਾਡੇ ਸਰੀਰ ਤੋਂ ਕੁਝ ਨਹੀਂ ਹੈਗਾ ਨਸ਼ੇ ਪੱਤੇ ਅੱਜ ਦੀ ਗੇਮ ਹੈਗੀ ਆ ਕੱਲ ਦੀ ਹੈ ਨਹੀਂ ਸਰੀਰ ਸਾਡੀ ਜ਼ਿੰਦਗੀ ਪਰ ਸਾਡੇ ਨਾਜ਼ ਰਹੂਗਾ ਤੇ ਸਰੀਰ ਤੋਂ ਵੱਧ ਕੁਝ ਵੀ ਨਹੀਂ ਹੈਗਾ ਮੈਂ ਤਾਂ ਨੌਜਵਾਨਾਂ ਨੂੰ ਉਹੀ ਕਹਾਂਗਾ ਤੁਸੀਂ ਸਹੀ ਖਾਓ ਪੀਓ ਆਪਣਾ ਤੇ ਆਪਣੇ ਘਰ ਪਰਿਵਾਰ ਵਾਲ ਦੇਖੋ ਤੇ ਆਪਣੀ ਸਿਹਤ ਬਣਾਓ ਜਿਸ ਕਰਕੇ ਤੁਸੀਂ ਵੀ ਖੁਸ਼ ਰਹੋਗੇ ਤੁਹਾਡੇ ਘਰ ਦੇ ਵੀ ਖੁਸ਼ ਰਹੋਗੇ ਤੁਸੀਂ ਸੁਖੀ ਜ਼ਿੰਦਗੀ ਜਿਊਂਗੇ